ਤਸਵੀਰਾਂ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਇਹ ਸ਼ਾਇਦ ਭਾਰਤ-ਪਾਕਿਸਤਾਨ ਦੀ ਜੰਗ ਦੀਆਂ ਤਸਵੀਰਾਂ ਨੇ ਜਾਂ ਫਿਰ ਸਰਹੱਦ ਤੇ ਕਿਸੇ ਪਾਕਿਸਤਾਨੀ ਚੌਂਕੀ ਤੇ ਭਾਰਤ ਦੇ ਫੌਜੀਆ ਨੇ ਕਬਜ਼ਾ ਕਰ ਲਿਆ ਹੋਵੇਗਾ ਤਸਵੀਰਾਂ ਵਿੱਚ ਵਰਦੀਆਂ ਗੋਲੀਆਂ ਅਤੇ ਬੰਬਾਂ ਵਿੱਚ ਭਾਰਤੀ ਫੌਜੀਵੇਂ ਸਾਰੇ ਦੁਸ਼ਮਣ ਦੇਸ਼ ਦੇ ਫੌਜੀਓ ਨੂੰ ਮਾਰ ਕੇ ਦੁਸ਼ਮਣ ਦੀ ਚੌਂਕੀ ਤੇ ਕਬਜ਼ਾ ਕਰਦੇ ਦਿਖਾਈ ਦੇ ਰਹੇ ਨੇ ਦਰਅਸਲ ਇਹ ਤਸਵੀਰ ਬਟਾਲਾ ਵਿੱਚ ਲੱਗੇ ਇੱਕ ਐਨਸੀਸੀ ਕੈਂਪ ਦੀਆਂ ਨੇ ਜਿਸ ਵਿੱਚ ਐਨਸੀਸੀ ਕੈਂਡੀਡੇਟਸ ਨੂੰ ਬਿਲਕੁਲ ਦੋ ਦੇਸ਼ਾਂ ਦੀ جنگ ਵਾਲੇ ਹਾਲਾਤ ਪੈਦਾ ਕਰਕੇ ਉਹਨਾਂ ਨੂੰ ਦੇਸ਼ ਦੀ ਰੱਖਿਆ ਲਈ ਫੌਜ ਵਿੱਚ ਭਰਤੀ ਹੋਣ ਦੀ ਕੋਸ਼ਿਸ਼ ਕਰਨ ਲਈ ਪ੍ਰੇਰਿਤ ਕੀਤਾ ਗਿਆ ਟ੍ਰੇਨਿੰਗ ਦੌਰਾਨ ਐਨਸੀਸੀ ਦੇ ਕੈਂਡੀਡੇਟਸ ਵਿੱਚ ਜਿੱਥੇ ਦੇਸ਼ ਭਗਤੀ ਜਗਾਉਣ ਲਈ ਪ੍ਰੇਰਣਾਦਾਇਕ ਭਾਸ਼ਣ ਦਿੱਤੇ ਗਏ ਉੱਥੇ ਹੀ ਜਵਾਨਾਂ ਦੀ ਜ਼ਿੰਦਗੀ ਦੇ ਵੱਖ-ਵੱਖ ਪਹਿਲੂਆਂ ਤੋਂ ਵੀ ਜਾਣੂ ਕਰਵਾਇਆ ਗਿਆ ਇਸ ਤੋਂ ਇਲਾਵਾ ਐਸਸੀ ਦੇ ਵਿਦਿਆਰਥੀਆਂ ਲਈ ਡਾਕਟਰ ਪੁਲਿਸ ਅਧਿਕਾਰੀਆਂ ਅਤੇ ਸਮਾਜ ਸੇਵਕਾਂ ਨੂੰ ਵੀ ਕੈਂਪ ਵਿੱਚ ਬੁਲਾ ਕੇ ਉਹਨਾਂ ਨੂੰ ਚੰਗਾ ਨਾਗਰਿਕ ਬਣਨ ਅਤੇ ਸਮਾਜ ਪ੍ਰਤੀ ਆਪਣੇ ਫਰਜ਼ ਨਿਭਾਉਣ ਤੋਂ ਇਲਾਵਾ ਚੰਗੀ ਡਾਈਟ ਰਾਹੀਂ ਆਪਣੇ ਆਪ ਨੂੰ ਤੰਦਰੁਸਤ ਰੱਖਣ ਦੇ ਗੁਰ ਵੀ ਦਿੱਤੇ ਗਏ ਕੈਂਪ ਵਿੱਚ ਸ਼ਾਮਲ ਸੈਂਕੜਿਆਂ ਐਨਸੀਸੀ ਕੈਂਡੀਡੇਟਸ ਨੇ ਇਹ ਸਭ ਦੇਖਣ ਤੋਂ ਬਾਅਦ ਭਾਰਤੀ ਸੈਨਾ ਵਿੱਚ ਭਰਤੀ ਹੋਣ ਦੀ ਇੱਛਾ ਜਤਾਈ आज हमने बच्चों को एक लेक्चर डेमोस्ट्रेशन दिखाया है जिसमें इन्फेंट्री सेक्शन की जो वेरियस फॉर्मेशंस होती हैं कि किस तरह से जो इन्फेंट्री की जो एक सबसे छोटी टुकड़ी एक सेक्शन होता है जब वो लड़ाई के लिए जाता है किस तरह से वो अपना डिफरेंट तरह की फॉर्मेशन अपनाता है और फाइनली जब वो अटैक करता है दुश्मन के बंकर के ऊपर तब क्या कार्रवाई होती है तो वो हमने दिखाने की कोशिश करी ये कैंप के दौरान भी हम बच्चों को हमने पूरा रूटीन ही ऐसा रखा है कि जो बच्चे आर्मी या इस तरह के करियर के लिए जाना चाहते हैं उनको पता चले कि हमारा एक डेली रूटीन कैसा होना चाहिए इसके लिए हमने उनको सुबह छः बजे करीब पीटी के लिए निकाल देते हैं एक घंटे के करीब पीटी होती है उसके बाद उनको हम ड्रिल वगैरह की तैयारी कराते हैं और शाम को हमारा इनका एक डेढ़ घंटा का डिफरेंट टाइप ऑफ आउटडोर गेम्स भी होता है जिसमें कि बच्चे आपस में खूब कंपटीशन भी करते हैं तो जो कि बेसिकली आर्मी में जाने के लिए ज़रूरी चीज़ें हैं तो बच्चे अपने आप को मजबूत बना सकते हैं ये सारी एक्टिविटी करके साथ ही साथ अब इनका जब क्योंकि पूरा खाने का अरेंजमेंट भी हमारा है तो हम कोशिश करते हैं कि बच्चों को पूरे टाइम बैलेंस डाइट मिले जो कि ये क्योंकि बढ़ते हुए बच्चे हैं इनको एक अच्छा खाना मिले और अपना आगे के कामों के लिए आगे के करियर के लिए लोग फिट बने ਮੇਰਾ ਨਾਮ ਜੀਸੀਆ ਦਾਮਨੀ ਸ਼ਰਮਾ ਹੈ ਮੈਂ ਕਪੂਤਲਾ ਤੋਂ ਹਾਂ ਲੇਕਿਨ ਇਸ ਟਾਈਮ ਮੇਰੀ ਪੋਸਟਿੰਗ ਬਟਾਲਾ ਵਿੱਚ ਹੋਈ ਹੈ ਮੈਨੂੰ ਜੁਆਇਨ ਕੀਤਾ 4 ਮੰਥਸ ਹੀ ਹੋਏ ਨੇ ਹਜੇ ਤੇ ਮੈਂ ਹੀ ਟ੍ਰੇਨ ਕਰ ਰਹੀ ਹਾਂ ਨਾ ਬੱਚਿਆਂ ਨੂੰ ਐਨਸੀਸੀ ਦੇ ਲਈ ਬਹੁਤ ਸਾਰਾ ਪੀਅ ਸਟਾਫ ਟ੍ਰੇਨ ਕਰ ਰਹੀ ਹੈ ਸਾਨੂੰ ਪਤਾ ਬਹੁਤ ਹਾਰਡ ਵਰਕ ਲੱਗ ਰਿਹਾ ਸਾਡਾ ਇਹਨਾਂ ਤੇ ਪਰ ਇਹਨਾਂ ਦੇ ਬਹੁਤ ਐਫਰਟਸ ਨੇ ਇਹਨਾਂ ਬਿਕਾਜ਼ ਅਸੀਂ ਜੇ ਪੜ੍ਹਾਉਂਦੇ ਹਾਂ ਤੇ ਜੇ ਬੱਚਾ ਪੜ੍ਹਨ ਵਾਲਾ ਨਹੀਂ ਹੋਊਗਾ ਸਾਡਾ ਐਫਰਟ ਜ਼ੀਰੋ ਹੋ ਜਾਂਦੇ ਨੇ ਬੱਚੇ ਪੜ੍ਹਨ ਵਾਲੇ ਨੇ ਇਸ ਕਰਕੇ ਸਾਡੇ ਐਫਰਟਸ ਦਾ ਪੂਰਾ ਪੂਰਾ ਮੁੱਲ ਪਿਆ ਜਿਹੜਾ ਕਿ ਤੁਸੀਂ ਅੱਜ ਦੇਖ ਹੀ ਲ ਲੇਕਿਨ ਸਭ ਬਹੁਤ ਅੱਛਾ ਜਾ ਮੈਂ ਤੇ ਆਪਣੇ ਲੋ ਤੇ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਨਸ਼ਾ ਵਾ ਇਹ ਅੱਜ ਕੱਲ ਦੇ ਜਿਹੜੇ ਨੌਜਵਾਨ ਆ ਮੁੰਡੇ ਨਵੇਂ ਨਵੇਂ ਉੱਠ ਰਹੇ ਆ ਉਹਨਾਂ ਨੂੰ ਇਹ ਚੀਜ਼ ਤੋਂ ਦੂਰ ਹੀ ਰਹਿਣਾ ਚਾਹੀਦਾ ਵਾ ਇਹ ਮਤਲਬ ਬਹੁਤ ਸਾਰੇ ਘਰ ਜਿਹੜੇ ਆ ਤਬਾਹ ਕਰਦਾ ਵਾ ਇਹ ਤਾਂ ਦੇਣਾ ਚਾਹੁੰਦਾ ਮੈਂ ਕਿ ਆਰਮੀ ਚ ਆਓ ਕਿ ਇਹਦੇ ਵਿੱਚ ਜੋ ਵੀ ਆ ਸਾਰਾ ਕੁਝ ਬਹੁਤ ਵਧੀਆ ਆ ਕਿ ਨਸ਼ੇ ਤੋਂ ਦੂਰ ਰੱਖਿਆ ਜਾਂਦਾ ਬਾਕੀ ਫਿਜ਼ੀਕਲ ਮੈਂਟਲੀ ਬੰਦਾ ਫਿੱਟ ਰਹਿੰਦਾ ਆਰਮੀ ਦੇ ਵਿੱਚ ਆ ਕੇ ਬਾਕੀ ਜੇ ਕਿਤਾ ਹੋਰ ਵੀ ਸੁਪਨਾ ਉਹ ਆਪਣਾ ਮਤਲਬ ਜਿਹਾ ਬਣਾਉ ਜਿਹੜੀ ਵੀ ਨੌਕਰੀ ਲੈਣਾ ਚਾਹੁੰਦਾ ਲੈ ਸਕਦਾ ਪਰ ਇਹ ਵੀ ਨਸ਼ੇ ਦੇ ਵੱਲ ਨਾ ਜਾਵੇ